Punjab ਔਰ ਸਿੱਖ ਸਿਆਸਤ ਨਾਲ ਸੰਬੰਧਿਤ ਖਬਰ ਕਿ ਸ਼੍ਰੋਮਣੀ ਕਮੇਟੀ ਅਤੇ ਸਰਕਾਰ ਇਹਨਾਂ ਦਾ ਵੱਧ ਗਿਆ ਟਕਰਾਅ, ਤੇ ਟਕਰਾਅ ਵੀ ਹੁਣ ਸਿੱਧੇ ਤੌਰ ਤੇ ਉਹਨਾਂ ਅਧਿਕਾਰੀਆਂ ਦਾ ਕਰਤਾ ਜਿਹਨੂੰ ਤਲਬ ਕੀਤਾ ਗਿਆ। ਦੇਖੋ, ਗੱਲ ਇਹ ਹੋਈ ਹੈ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਸ਼੍ਰੋਮਣੀ ਕਮੇਟੀ ਜੋ ਮਰਜ਼ੀ ਕਹੀ ਚੱਲੇ, ਮੈਂ ਬਿਲਕੁਲ ਨਿਰਪੱਖ ਹੋ ਕੇ ਇੱਕ ਸਿੱਖ ਦੇ ਤੌਰ ਤੇ ਕਹਿਣਾ ਹੈ ਕਿ ਇਹ ਸਾਰੀ ਗੱਲਬਾਤ ਬੰਦ ਹੋ ਸਕਦੀ ਹੈ ਜਾਂ ਇਹਦੀ ਕੋਈ ਲੋੜ ਨਹੀਂ, ਜੇ ਸ਼੍ਰੋਮਣੀ ਕਮੇਟੀ ਇਹ ਕਹਿ ਦੇ ਕਿ ਸਾਡੇ ਕੋਲ ਆਹ ਵੇਰਵਾ ਹੈ ਤੇ 328 ਸਰੂਪ ਇੱਥੇ ਇੱਥੇ ਗਏ ਨੇ। ਅਸਲ ਦੇ ਵਿੱਚ ਪਤਾ ਹੀ ਨਹੀਂ ਹੈ ਸ਼੍ਰੋਮਣੀ ਕਮੇਟੀ ਨੂੰ। ਜੇ ਪਤਾ ਹੁੰਦਾ ਤਾਂ ਧਾਮੀ ਸਾਹਿਬ ਹਰ ਰੋਜ਼ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਦੱਸ ਦਿੰਦੇ ਕਿ 328 ਸਰੂਪ ਹੈ ਕਿੱਥੇ। ਬਾਕੀ ਜੋ ਕਹੀ ਜਾਣਾ ਜੀ ਕੋਈ ਬੇਅਦਬੀ ਨਹੀਂ ਹੋਈ, ਕੁਛ ਨਹੀਂ ਹੋਇਆ, ਜੇ ਤੁਹਾਨੂੰ ਪਤਾ ਹੀ ਨਹੀਂ ਵੀ ਕਿੱਥੇ ਗਏ ਨੇ, ਫਿਰ ਤੁਸੀਂ ਕਿਵੇਂ ਦਾਅਵੇ ਕਰੀ ਜਾਂਦੇ ਹੋ? ਖੈਰ, ਹੁਣ ਕੀ ਹੈ, ਜਿਹੜੀ ਲੇਟੈਸਟ ਅਪਡੇਟ ਕੀ ਹੈ? ਅਪਡੇਟ ਤਾਂ ਇਹ ਹੈ ਕਿ ਪੁਲਿਸ ਜਾਂਚ ਕਰ ਰਹੀ ਹੈ। ਔਰ ਹੁਣ ਤਾਂ ਇਕੱਲੀ ਪੁਲਿਸ ਨਹੀਂ, ਹੁਣ ਤਾਂ ਕੱਲ੍ਹ ਸਕੱਤਰ ਜਿਹੜਾ ਪ੍ਰਤਾਪ ਸਿੰਘ, ਉਹਨੇ ਵੀ ਤਿੰਨ ਬੰਦਿਆਂ ਦਾ ਨਾਮ ਲੈਤਾ ਵੀ ਆ ਕਮਲਜੀਤ ਸਿੰਘ ਤੇ ਇਹਨੂੰ ਪੁੱਛ ਲਓ, ਤੇ ਬਾਜ ਸਿੰਘ ਨੂੰ, ਉਹ ਤਾਂ ਯਾਨੀ ਸਿੱਧੇ ਤੌਰ ਤੇ ਆ ਗਿਆ ਵੀ ਇਹਨਾਂ ਨੇ ਹੇਰਾ, ਜਾਣੀ ਇਹਦਾ ਮਤਲਬ ਹੇਰਾਫੇਰੀ ਤਾਂ ਹੋਈ। ਇਹ ਦੱਸਣ ਦੀ ਕੋਸ਼ਿਸ਼ ਕਿ ਇਹ ਹੇਰਾਫੇਰੀ ਹੋਈ, ਫਿਰ ਜਿਹੜੇ ਮਹਾਰਾਜ ਦੇ ਸਰੂਪ ਗਏ ਕਿੱਥੇ, ਇਹ ਤਾਂ ਨਹੀਂ ਨਾ ਪਤਾ। ਖੈਰ, ਜਾਂਚ ਚੱਲ ਰਹੀ ਹੈ ਤੇ ਹੁਣ ਸਿੱਟ ਨੇ ਸਕੱਤਰ ਪ੍ਰਤਾਪ ਸਿੰਘ ਨੂੰ ਤਲਬ ਕਰ ਲਿਆ ਸੀ ਤੇ ਹੁਣ ਜਿਹੜੇ ਸਕੱਤਰ ਸਾਹਿਬ ਕਹਿ ਰਹੇ ਨੇ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨਣਾ, ਅਸੀਂ ਨਹੀਂ ਸਹਿਯੋਗ ਕਰਨਾ। ਯਾਨੀ ਅਕਾਲ ਤਖਤ ਸਾਹਿਬ ਨੂੰ ਤੁਸੀਂ ਜਿਹੜਾ ਅੱਗੇ ਕਰ ਰਹੇ ਹੋ, ਪਹਿਲਾਂ ਕੋਈ ਟਾਈਮ ਹੈ, ਕੋਈ ਇੱਕ ਨਹੀਂ ਕਈ ਟਾਈਮ ਆਏ ਜਦੋਂ ਢਾਲ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਨੂੰ, ਹੁਣ ਸ਼੍ਰੋਮਣੀ ਕਮੇਟੀ ਬਣਾਉਣ ਲੱਗ ਗਈ। ਅਸੀਂ ਕਿੱਥੇ ਤੱਕ ਲੈ ਕੇ ਜਾਵਾਂਗੇ ਇਸ ਸਾਡੀ ਵਕਾਰੀ ਸੰਸਥਾ ਦਾ ਵਕਾਰ? ਖੈਰ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਘਬਰਾਏ ਜ਼ਰੂਰ ਹੋਏ ਨੇ ਕਿਉਂਕਿ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਜਿਸ ਤਰ੍ਹਾਂ ਦੇ ਬੰਦੇ ਜਿਹੜੇ ਨੇ ਉਹ, ਜਿਵੇਂ ਹੁਣ ਕਮਲਜੀਤ ਹੈ ਫਾਰ ਐਗਜ਼ਾਮਪਲ, ਕਮਲਜੀਤ ਜਿਹੜਾ ਫੜਿਆ ਗਿਆ, ਜਿਹਦੀਆਂ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਉਹਦੇ 'ਚ ਸਭ ਤੋਂ ਜ਼ਿਆਦਾ ਜੇ ਕੋਈ ਜ਼ਿੰਮੇਵਾਰੀ ਫਿਕਸ ਹੁੰਦੀ ਹੈ ਤਾਂ ਕਮਲਜੀਤ ਦੀ ਹੁੰਦੀ ਹੈ, ਜਿਹੜਾ ਸਹਾਇਕ ਸੁਪਰਵਾਈਜ਼ਰ ਸੀ। ਤੇ ਉਹਨੂੰ ਤਾਂ 18 'ਚ ਹੀ ਕਹਿਤਾ ਸੀ ਵੀ ਇਹਨੂੰ ਇੱਥੋਂ ਬਦਲੋ, ਕਿਉਂ ਨਹੀਂ ਬਦਲਿਆ ਗਿਆ? 19 ਸਾਲ ਇੱਕ ਸੀਟ ਤੇ ਕਿਉਂ ਰਿਹਾ? ਕਿਹੜੇ ਕਿਹੜੇ ਬੰਦੇ ਉਹਦੀ ਮਦਦ ਕਰਦੇ ਸੀ? ਇਹ ਸਾਰਾ ਕੁਝ ਬਾਹਰ ਆਉਣ ਦੇ ਡਰ ਹੈ ਨਾ ਸ਼੍ਰੋਮਣੀ ਕਮੇਟੀ ਨੂੰ। ਉਹ ਇਹ ਕਸੁੱਤੀ ਬੜੀ ਸਥਿਤੀ ਹੈ ਸ਼੍ਰੋਮਣੀ ਕਮੇਟੀ ਦੀ। ਤੇ ਪਹਿਲੀ ਵਾਰ ਮੈਂ ਦੇਖ ਰਿਹਾ ਕੋਈ ਸੰਸਥਾ ਜਿਹੜੀ ਆਪਣੀ ਪਾਰਟੀ ਨੂੰ ਬਚਾਉਂਦੀ, ਆਪਣੀ ਪਾਰਟੀ ਦੇ ਲੀਡਰਾਂ ਨੂੰ ਬਚਾਉਂਦੀ ਬਚਾਉਂਦੀ ਸ਼੍ਰੀ ਅਕਾਲ ਤਖਤ ਦਾ ਸਹਾਰਾ ਲੈਂਦੀ ਹੋਈ ਵੀ ਇਸ ਤਰ੍ਹਾਂ ਦੀ ਕਸੂਤੀ ਸਥਿਤੀ 'ਚ ਫਸ ਗਈ ਹੈ ਤੇ ਉਹਨਾਂ ਨੂੰ ਹੁਣ ਜਵਾਬ ਤਾਂ ਦੇਣਾ ਪੈਣਾ ਹੈ। ਤੇ ਹੁਣ ਗੱਲ ਇਹ ਹੈ ਕਿ ਜਿਸ ਵੇਲੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਜਦੋਂ ਇਹ ਸਾਰਾ ਮਾਮਲਾ ਆਇਆ, ਤੇ ਜਿਹੜੇ ਉਦੋਂ ਪ੍ਰਧਾਨ ਸੀ ਗੋਬਿੰਦ ਸਿੰਘ ਲੌਂਗੋਵਾਲ, ਉਹ ਹੁਣ ਬਿਲਕੁਲ ਹੀ ਦੂਜੇ ਪਾਸੇ ਜਾ ਖੜੇ। ਭਾਵੇਂ ਕਿ ਹਰਪ੍ਰੀਤ ਸਿੰਘ ਤਾਂ ਬੋਲੇ ਕਿ ਮੈਂ ਤਾਂ ਕਿਹਾ ਸੀ ਜਥੇਦਾਰ ਦੇ ਤੌਰ ਤੇ ਕਾਨੂੰਨੀ ਕਾਰਵਾਈ ਕਰੋ, ਇਹਨੇ ਨਹੀਂ ਕੀਤੀ, ਸ਼੍ਰੋਮਣੀ ਕਮੇਟੀ ਨੇ ਸੀਏ ਕਰਕੇ ਨਹੀਂ ਕੀਤੀ, ਜਿਹੜੇ ਕੋਹਲੀ ਕਰਕੇ, ਸਤਿੰਦਰ ਸਿੰਘ ਕੋਹਲੀ ਕਰਕੇ। ਤੇ ਹੁਣ ਹਾਲਾਤ ਗੋਬਿੰਦ ਸਿੰਘ ਲੌਂਗੋਵਾਲ ਨੇ ਵੀ, ਉਹਦੇ ਕੋਲ ਵੀ ਲੌਜਿਕ ਹੈ ਕਿ ਮੈਂ ਤਾਂ ਇੱਕ ਕਮੇਟੀ ਬਣਾਤੀ ਸੀ ਜਨਰਲ ਸਕੱਤਰ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਚ ਕਾਨੂੰਨੀ ਕਾਰਵਾਈ ਕਰੋ। ਜਾਣੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਬੁਰੀ ਤਰੀਕੇ ਨਾਲ ਫਸੀ ਹੋਈ ਹੈ, ਸਵਾਲ ਹੋ ਰਹੇ ਨੇ, ਸੰਗਤ ਸਵਾਲ ਕਰ ਰਹੀ ਹੈ, ਹੁਣ ਤਾਂ ਸਿੱਟ ਵੀ ਸਵਾਲ ਕਰਨ ਲੱਗ ਗਈ। ਤੋਂ ਇਹ ਸਾਰੇ ਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਹੁਣ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਰਹੀ ਹੈ ਤੇ ਹੁਣ ਕਹਿੰਦੇ ਨੇ ਕਿ ਸਾਨੂੰ ਤਾਂ ਜਥੇਦਾਰ ਨੇ ਕਿਹਾ ਅਕਾਲ ਤਖਤ ਸਾਹਿਬ ਦੇ ਨੇ ਕਿ ਸਹਿਯੋਗ ਨਹੀਂ ਕਰਨਾ। ਇਹ ਹੈ ਹੁਣ ਇੱਕ ਮਸਲਾ ਹੋਰ ਖੜਾ ਕਰਤਾ ਜਥੇਦਾਰ ਸਾਹਿਬ ਦੇ ਸਕੱਤਰੇਤ ਨੇ, ਉਹ ਭਗਵੰਤ ਸਿੰਘ ਮਾਨ ਨੂੰ ਤਲਬ ਕਰਨ ਦਾ। ਮਾਨ ਨੂੰ ਤਲਬ ਕੀਤਾ ਨਹੀਂ ਜਾ ਸਕਦਾ। ਤੁਹਾਡੇ ਸਾਹਮਣੇ ਹੈ, ਤੁਸੀਂ ਦੇਖਿਆ 2 ਦਸੰਬਰ 2024 ਨੂੰ ਮਨਪ੍ਰੀਤ ਬਾਦਲ ਨੂੰ, ਬਲਵੰਤ ਸਿੰਘ ਰਾਮੂਵਾਲੀਆ ਨੂੰ ਇੱਕ ਪਾਸੇ ਕਰਤਾ, ਜਾਓ ਜੀ ਤੁਸੀਂ ਕੋਈ ਕੱਟਦੇ ਹੋ, ਕੋਈ ਰੰਗਦੇ ਹੋ, ਤੁਸੀਂ ਤਾਂ ਬਸ਼ੀਰ ਤੇ ਜਿਹੜਾ ਹੈ ਸਾਹਮਣੇ ਆਉਣ ਦੇ ਕਾਬਿਲ ਹੀ ਨਹੀਂ ਹੈ ਤੁਸੀਂ। ਇੱਥੇ ਸਿਰਫ ਗੁਰਸਿੱਖ ਹੀ ਆ ਸਕਦਾ ਤੇ ਤੁਸੀਂ ਤਾਂ ਸਹੀ ਸਿੱਖ ਹੀ ਨਹੀਂ ਹੈ। ਤੇ ਉਹ ਪਤਿਤ ਸਿੱਖ ਨਹੀਂ। ਪਤਿਤ ਕੀ ਹੁੰਦਾ ਹੈ? ਇਹਦਾ ਤਾਂ ਜਿਹੜਾ 1710 ਦੇ ਵਿੱਚ ਗੁਰੂ ਸੋਭਾ ਗ੍ਰੰਥ ਹੈ ਉਹਦੇ ਸਪਸ਼ਟ ਲਿਖਿਆ, ਪਤਿਤ ਉਹ ਹੈ ਜਿਹੜਾ ਜਿਸਨੇ ਅੰਮ੍ਰਿਤ ਛਕਿਆ ਹੋਵੇ ਤੇ ਅੰਮ੍ਰਿਤ ਛਕਣ ਤੋਂ ਬਾਅਦ ਉਹ ਜਿਹੜੀਆਂ ਚਾਰ ਬੱਜਰ ਕੁਰਹਿਤਾਂ ਨੇ ਉਹ ਉਹਨਾਂ ਚੋਂ ਕਿਸੇ ਇੱਕ ਦੀ ਜਿਹੜਾ ਉਹ ਕਰਤਾ ਹੋਵੇ ਨੇ ਭੁੱਲ ਕਰਤੀ ਹੋਵੇ, ਪੁੱਠਾ ਖਾ ਲਿਆ ਹੋਵੇ, ਪਰ ਇਸਤਰੀ ਜਾਂ ਪਰ ਪੁਰਸ਼ ਨਾਲ ਸੰਬੰਧ, ਜਾਂ ਫਿਰ ਉਹਨੇ ਮਤਲਬ ਜਿਹੜੀ ਹੈ ਜਿਹੜੀਆਂ ਦੋ ਹੋਰ ਕੁਰਹਿਤਾਂ ਨੇ ਉਹਨਾਂ 'ਚ ਉਹਨਾਂ ਦੀ ਕੋਈ ਭੁੱਲ ਉਹਨਾਂ ਨੇ ਕਰਤੀ ਹੋਵੇ। ਜਿਹੜੀ ਜੇ ਕੇਸ ਨੂੰ ਕੱਟਣ ਵਾਲਾ ਜਿਹੜਾ ਬੰਦਾ ਹੈ ਉਹ ਤਾਂ ਅੰਮ੍ਰਿਤਧਾਰੀ ਨਹੀਂ ਹੋ ਸਕਦਾ ਤੇ ਭਗਵੰਤ ਮਾਨ ਅੰਮ੍ਰਿਤਧਾਰੀ ਨਹੀਂ ਹੈ। ਤੋ ਇਸ ਕਰਕੇ ਭਗਵੰਤ ਮਾਨ ਪਤਿਤ ਕਿਵੇਂ ਹੋ ਗਏ?
ਇਹਦੇ ਲਈ ਉੱਥੇ ਲਿਖਿਆ ਹੋਇਆ ਹੈ ਕਿ ਇਹੋ ਜਿਹੇ ਬੰਦੇ, ਦੇਖੋ ਗੱਲ ਇੱਕ ਕਲੀਅਰ ਹੋ ਗਈ ਕਿ ਜਿਹੜਾ ਅੰਮ੍ਰਿਤਧਾਰੀ ਹੈ ਉਹੀ ਪਤਿਤ ਹੈ। ਪਤਿਤ ਕਦੋਂ ਹੈ? ਜਦੋਂ ਅੰਮ੍ਰਿਤ ਧਾਰੀ ਹੋ ਕੇ ਉਹ ਗਲਤੀ ਕਰਦਾ, ਚਾਰ ਕੁਰਹਿਤਾਂ ਚੋਂ ਕਿਸੇ ਦੀ ਇੱਕ ਭੁੱਲ ਕਰਦਾ, ਇਹੀ ਹੈ ਨਾ। ਤਾਂ ਹੁਣ ਜੇ ਤੁਸੀਂ ਅੰਮ੍ਰਿਤਧਾਰੀ ਇਹ ਹੈ ਨਹੀਂ, ਫਿਰ ਇਹਦਾ ਕੀ ਨਾਮ ਹੈ? ਸਿਰਗੁੰਮ। ਸਿਰਗੁੰਮ ਜਿਹੜਾ ਹੈ ਉਹ ਭਗਵੰਤ ਮਾਨ ਹੈ, ਪਤਿਤ ਨਹੀਂ ਹੈ। ਤੇ ਉੱਥੇ ਪਤਿਤ ਲਿਖਿਆ ਹੈ। ਇੱਥੇ ਇਹ ਜੇ ਅਕਾਲ ਤਖਤ ਸਾਹਿਬ ਵੀ ਆਪਦੇ ਨਹੀਂ ਰੱਖਦਾ ਮਰਿਆਦਾ ਦਾ, ਸਿਧਾਂਤ ਦਾ ਖਿਆਲ, ਫਿਰ ਕੌਣ ਰੱਖੂਗਾ? ਤੇ ਫਿਰ ਉੱਥੇ ਇੱਕ ਹੋਰ ਵਿਵਾਦ ਖੜਾ ਕਰਤਾ ਕਿ ਜੀ ਉਹਨਾਂ ਨੂੰ ਤੁਸੀਂ ਸਕੱਤਰੇਤ ਤੇ ਆਓ। ਸਕੱਤਰੇਤ ਵੀ ਤਾਂ, ਸਕੱਤਰ ਆਪਣੇ ਆਪ ਚ ਕੀ ਚੀਜ਼ ਹੈ? ਅਕਾਲ ਤਖਤ ਸਾਹਿਬ ਦਾ ਹੀ ਹਿੱਸਾ ਹੈ। ਤੋ ਇਸ ਕਰਕੇ ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ। ਤੋ ਹੁਣ ਮੁੱਖ ਮੰਤਰੀ ਉੱਥੇ ਜਾਂਦੇ ਨੇ, ਕੀ ਜਵਾਬ ਦਿੰਦੇ ਨੇ, ਕਿਸ ਕਿਸਮ ਦੀ ਗੱਲ ਹੈ, ਭਗਵੰਤ ਮਾਨ ਉੱਥੇ ਜਾ ਕੇ ਜਵਾਬ ਦਿੰਦੇ ਨੇ, ਤੇ ਉਹ ਸਾਰਾ ਨਵਾਂ ਵਿਵਾਦ ਸ਼ੁਰੂ ਹੋ ਗਿਆ। ਇਉਂ ਲੱਗਣ ਲੱਗ ਗਿਆ ਜਿਵੇਂ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਨੂੰ ਅੱਗੇ ਲਾ ਲਿਆ ਤੇ ਸਰਕਾਰ ਦੇ ਨਾਲ ਟਕਰਾਅ ਦੀ ਸਥਿਤੀ ਬਣਾਈ ਹੋਈ ਹੈ। ਤੇ ਜੇ ਹੁਣ ਮੰਨ ਲਓ ਜਿਹੜੀ ਗੱਲ ਇੱਕ ਮੀਟਿੰਗ ਹੋਈ ਜਿਹਦੇ ਚ ਜਿਹੜਾ ਪ੍ਰਤਾਪ ਸਿੰਘ ਸਕੱਤਰ ਨੇ, ਉਹ ਮੀਟਿੰਗ ਦੇ ਵਿੱਚ ਕਾਫੀ ਬੰਦੇ ਸੀ, ਬਲਵਿੰਦਰ ਸਿੰਘ ਕਾਹਲਵਾਂ ਸੀ, ਸਤਵੀਰ ਸਿੰਘ ਧਾਮੀ ਸੀ, ਭਗਵੰਤ ਸਿੰਘ ਧਗੇਟ ਸੀ, ਸਾਰੇ ਅਧਿਕਾਰੀ ਸੀ। ਮੈਂ ਫੋਟੋ ਦੇਖੀ ਆ। ਉਹ ਤੋਂ ਬਾਅਦ ਬਰੀਫ ਕੀਤਾ ਇਹਦੇ ਜਿਹੜਾ ਹੈ ਪ੍ਰਤਾਪ ਸਿੰਘ ਨੇ, ਤੇ ਉਹ ਕਹਿੰਦੇ ਜੀ ਅਸੀਂ ਕੋਈ ਰਿਕਾਰਡ ਨਹੀਂ ਦੇਵਾਂਗੇ, ਪੁਲਿਸ ਜੇ ਮੰਗ ਰਹੀ ਹੈ, ਅਸੀਂ ਜਾਂਚ ਦਾ ਸਹਿਯੋਗ ਨਹੀਂ ਦੇਵਾਂਗੇ। ਕਿਉਂ ਦੇਈਏ ਅਸੀਂ? ਅਸੀਂ ਹੁਕਮ ਮੰਨਣਾ ਅਕਾਲ ਤਖਤ ਸਾਹਿਬ ਦਾ। ਅਕਾਲ ਤਖਤ ਸਾਹਿਬ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਨਹੀਂ ਸਹਿਯੋਗ ਦੇਣਾ। ਤੇ ਨਾਲੇ ਉਹਨੇ ਇਹ ਵੀ ਕਿਹਾ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਕਿ ਕਮਲਜੀਤ ਸਿੰਘ, ਬਾਜ ਸਿੰਘ ਤੇ ਦਲਬੀਰ ਸਿੰਘ, ਇਹ ਤਿੰਨੇ ਜ਼ਿੰਮੇਵਾਰ ਨੇ ਜਿਹੜੀ ਇਹ ਹੇਰਾਫੇਰੀ ਕੀਤੀ ਹੈ ਇਹਨਾਂ ਨੇ, ਭੇਟ ਆਪਦੀ ਜੇਬ 'ਚ ਪਾਈ ਹੈ ਤੇ ਇਹਦੇ ਨਾਲ ਕਮੇਟੀ ਬਦਨਾਮ ਹੋ ਰਹੀ ਹੈ। ਉਹ ਭਾਈ ਇਹੀ ਤਾਂ ਗੱਲ ਹੈ। ਫਿਰ ਇਹਦਾ ਮਤਲਬ ਜਿਹੜੀ ਕੋਈ ਗੱਲ ਧਾਮੀ ਸਾਹਿਬ ਕਹਿ ਰਹੇ ਸੀ ਕਿ ਸਾਡੇ ਤਾਂ ਹਰ ਰੋਜ਼ 10-20 ਘਪਲੇ ਹੁੰਦੇ ਨੇ, ਤਾਂ ਫਿਰ ਗੱਲ ਤਾਂ ਸੱਚੀ ਨਿਕਲ ਆਈ। ਫਿਰ ਤੁਹਾਡੀ ਕਾਹਦਾ ਪ੍ਰਬੰਧ ਹੈ ਜੇ ਇਹੀ ਕੁਛ ਹੈ? ਤੋ ਇਹਦੇ ਵਿੱਚ ਹੁਣ ਤੁਸੀਂ ਨਵਾਂ ਮਸਲਾ ਖੜਾ ਕਰ ਦਿੰਦੇ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਸਹਿਯੋਗ ਨਹੀਂ ਦੇਣਾ, ਤੇ ਫਿਰ ਸਿੱਟ ਕੀ ਕਰੂਗੀ? ਕੋਰਟ 'ਚ ਬਾਕੀ ਵੀ ਗਏ ਨੇ ਜ਼ਮਾਨਤਾਂ ਲਈ, ਸਿੱਟ ਵੀ ਜਾ ਸਕਦੀ ਹੈ, ਸੰਮਣ ਕਰ ਸਕਦੀ ਹੈ, ਤੇ ਫਿਰ ਮਸਲਾ ਹੋਰ ਅੱਗੇ ਵਧ ਜਾਊਗਾ। ਫਿਰ ਅਕਾਲ ਤਖਤ ਸਾਹਿਬ ਸਾਹਮਣੇ ਫਿਰ ਆ ਜਾਊਗਾ ਕਿ ਜੀ ਜਦੋਂ ਤੁਹਾਨੂੰ ਕੋਰਟ ਕਹੂਗੀ ਵੀ ਆ ਕੇ ਸਾਨੂੰ ਰਿਕਾਰਡ ਦਿਓ, ਤੁਸੀਂ ਉਦੋਂ ਕੀ ਕਹੋਗੇ ਕਿ ਅਕਾਲ ਤਖਤ ਸਾਹਿਬ ਨੇ ਸਾਨੂੰ ਰੋਕਿਆ ਹੋਇਆ। ਤੋ ਇਹ ਸਥਿਤੀ ਕੋਈ ਜ਼ਿਆਦਾ ਠੀਕ ਨਹੀਂ ਹੈ। ਇਹ ਜਿਸ ਤਰੀਕੇ ਨਾਲ ਇਸ ਵੇਲੇ ਭਗਵੰਤ ਮਾਨ ਨੂੰ, ਜਿਹਨੂੰ ਤਲਬ ਨਹੀਂ ਕੀਤਾ ਜਾ ਸਕਦਾ ਸੀ ਅਕਾਲ ਤਖਤ ਤੇ, ਉਹਨੂੰ ਤਲਬ ਕਰਨਾ ਤੇ ਦੂਜੇ ਪਾਸੇ ਇੱਕ ਜਿਹੜਾ ਸਕੱਤਰੇਤ ਦੇ ਵਿੱਚ ਬੁਲਾਉਣਾ ਵੀ, ਔਰ ਪਲੱਸ ਆ ਜਿਹੜਾ ਕਿਹਾ ਕਿ ਅਕਾਲ ਤਖਤ ਸਾਹਿਬ ਨੇ ਸਾਨੂੰ ਕਿਹਾ ਸਹਿਯੋਗ ਨਾ ਕਰੋ, ਇਹ ਸਾਰੀਆਂ ਗੱਲਾਂ ਨੇ ਇੱਕ ਨਵਾਂ ਵਿਵਾਦ ਖੜਾ ਕਰਤਾ। ਟਕਰਾਅ ਦੀ ਸਥਿਤੀ ਬਣ ਰਹੀ ਹੈ, ਕੋਈ ਚੰਗੀ ਗੱਲ ਨਹੀਂ, ਸਿੱਖ ਸਿਆਸਤ ਦੇ ਤਾਂ ਬਿਲਕੁਲ ਹੀ ਚੰਗੀ ਗੱਲ ਨਹੀਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਤੇ ਹੁਣ ਸੱਚਮੁੱਚ ਹੀ ਆਮ ਬੰਦਾ ਵੀ ਕਹਿਣ ਲੱਗ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਣੀ ਚਾਹੀਦੀ ਹੈ। 14 ਸਾਲ ਹੋ ਗਏ ਇਹਦੀ ਚੋਣ ਨਹੀਂ ਹੋਈ, ਇਹ ਤਾਂ ਇੱਕ ਕਿਸਮ ਦਾ ਕਾਬਜ਼ ਹੀ ਨੇ ਇਹ, ਅਦਰਵਾਈਜ਼ ਤਾਂ ਚੁਣੇ ਹੋਏ ਲੋਕ ਹੀ ਫੈਸਲਾ ਕਰਨ ਕਿ ਅੱਗੇ ਕਿਵੇਂ ਪ੍ਰਬੰਧ ਚਲਾਉਣਾ। ਇਸ ਤਰ੍ਹਾਂ ਦੀ ਗੱਲ ਪੁਨਰ ਸੁਰਜੀਤ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਨੇ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜਾਬ ਸਰਕਾਰ ਇਹ ਸਾਰੇ ਆਹਮੋ ਸਾਹਮਣੇ ਨੇ, ਕੋਈ ਵਧੀਆ ਸਥਿਤੀ ਨਹੀਂ ਹੈ, ਜਿਹੜੀ ਨਹੀਂ ਹੋਣੀ ਚਾਹੀਦੀ ਸੀ ਉਹ ਵਾਪਰ ਰਿਹਾ ਹੈ। ਮਸਲਾ 328 ਸਰੂਪਾਂ ਤੋਂ ਸ਼ੁਰੂ ਹੋਇਆ ਹੋਇਆ ਹੈ, ਜਿਨ੍ਹਾਂ ਬਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਵਿੱਚ ਇੰਨੀਆਂ ਅਣਗਹਿਲੀਆਂ ਸਾਹਮਣੇ ਆਈਆਂ ਕਿ ਹੁਣ ਉਹ ਦੱਸ ਕੁਛ ਨਹੀਂ ਸਕਦੇ, ਪੂਰੀ ਤਰ੍ਹਾਂ ਡਿਫੈਂਸਿਵ ਨੇ ਤੇ ਬਿਲਕੁਲ ਬਸ ਇਹੀ ਇੱਕ ਬਹਾਨਾ ਹੈ ਕਿ ਜੀ ਅਕਾਲ ਤਖਤ ਸਾਹਿਬ ਸਾਡੇ ਧਰਮ 'ਚ ਦਖਲ ਹੈ। ਤੇ ਅਸਲ ਗੱਲ ਤਾਂ ਜਿਹੜੀ ਹੈ ਕਿ ਸੰਗਤ ਪੁੱਛਦੀ ਹੈ ਗਏ ਕਿੱਥੇ ਨੇ ਸਰੂਪ, ਉਹ ਉਹਨਾਂ ਨੂੰ ਪਤਾ ਨਹੀਂ। ਹੁਣ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਪਿੱਛੇ ਰਹਿ ਕੇ ਸਾਰੀ ਗੱਲ ਕਰ ਰਿਹਾ ਹੈ ਤੇ ਅੱਗੇ ਨਹੀਂ ਬੋਲਦੇ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਉਹ ਬੋਲ ਉਹ ਵੀ ਨਹੀਂ ਰਿਹਾ, ਕਿਉਂਕਿ ਜੇ ਉਹਨਾਂ ਨੂੰ ਪੁੱਛੀਏ ਤਾਂ ਇਹ ਇੰਨਾ ਗੋਲ ਜਿਹਾ ਜਵਾਬ। ਇੱਕ ਵਾਰੀ ਮੈਂ ਉਹਨਾਂ ਦੇ ਇੱਕ ਲੀਡਰ ਨੂੰ ਪੁੱਛਿਆ ਆਪਣੇ ਪ੍ਰੋਗਰਾਮ ਦੇ ਵਿੱਚ ਕਿ ਤੁਸੀਂ ਕੀ ਸਮਝਦੇ ਹੋ? ਨਹੀਂ ਨਹੀਂ, ਇਹ ਇਹਨਾਂ ਨੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਨੇ, ਸਿਰਫ ਇਸ ਤਰ੍ਹਾਂ ਦੀ ਗੱਲ ਕਰਕੇ ਗੱਲ ਗੋਲ ਕਰ ਦਿੰਦੇ ਨੇ। ਤੇ ਉਹ ਨਾ ਤਾਂ ਇਹ ਕਹਿ ਸਕਦੇ ਨੇ ਕਿ ਜੀ ਸਰਕਾਰ ਦਖਲ ਦੇ ਸਕਦੀ ਹੈ, ਫਿਰ ਠੀਕ ਕੀਤੀ ਹੈ, ਨਾ ਹੀ ਉਹ ਇਹ ਇਨਕਾਰ ਕਰ ਸਕਦੇ ਨੇ। ਸਥਿਤੀ ਇਹ ਹੈ ਕਿ ਜਿਹਨੇ ਬੋਲਣਾ ਸੀ, ਜਿਹੜੀ ਧਰਮ ਦੀ ਪੰਥਕ ਕਮੇਟੀ ਦੀ ਚੇਅਰਪਰਸਨ ਬਣਾਈ ਸੀ ਬੀਬੀ ਸਤਵੰਤ ਕੌਰ, ਜਿਹਦੇ ਕੋਈ ਜ਼ਿਆਦਾ ਵਧੀਆ ਜਿਹੜੇ ਨਜ਼ਰ ਨਹੀਂ ਆਉਂਦੇ ਰਿਲੇਸ਼ਨ ਬਾਕੀ ਲੀਡਰਸ਼ਿਪ ਨਾਲ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜ਼ਿਆਦਾ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਹਾਂ, ਸਿਰਫ ਉਹੀ ਹੁਣ ਬਾਹਰ ਨੇ, ਮਨਪ੍ਰੀਤ ਇਆਲੀ ਨੂੰ ਤਾਂ ਇਹਨਾਂ ਨੇ ਮਨਾ ਲਿਆ, ਲੇਕਿਨ ਉੱਥੇ ਵੀ ਉਹ ਇਹ ਕਿਹਾ ਜਾਂਦਾ ਕਿ ਉਹ ਬੋਲਣ ਤੇ ਉਹ ਨਹੀਂ ਬੋਲ, ਕਿਵੇਂ ਬੋਲ ਸਕਦੇ ਨੇ? ਪਹਿਲੀ ਤਾਂ ਗੱਲ ਹੈ ਕਿ ਸਾਡੇ ਨਾ ਬਹੁਤ ਕਿਸਮ ਦੀਆਂ ਸੈਲਫ ਕੰਟਰਾਡਿਕਟਰੀ ਗੱਲਾਂ ਅਕਸਰ ਹੁੰਦੀਆਂ ਨੇ, ਉੱਥੇ ਵੀ ਹੋ ਰਹੀਆਂ ਨੇ, ਕਿਉਂਕਿ ਉਹ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਜਾਂ ਤਾਂ ਉਹ ਛੱਡਣ, ਨੌਕਰੀ ਛੱਡਣ, ਉਹ ਐਜੂਕੇਸ਼ਨ ਡਿਪਾਰਟਮੈਂਟ 'ਚ ਨੇ ਉੱਥੇ ਤੇ ਸ਼੍ਰੋਮਣੀ ਕਮੇਟੀ ਦੇ, ਤੇ ਜਾਂ ਉਹ ਫਿਰ ਜੇ ਉਹ ਉਹਦੇ ਸ਼੍ਰੋਮਣੀ ਕਮੇਟੀ ਨੂੰ ਕਿਵੇਂ ਉਹ ਠਹਿਰਾ ਸਕਦੇ ਨੇ, ਉਸ ਕਰਕੇ ਚੁੱਪ ਨੇ। ਉਹ ਵੀ ਉਸ ਤਰ੍ਹਾਂ ਦੀ ਸਟੇਟਮੈਂਟ ਹੀ ਦਿੰਦੇ ਨੇ ਜਿਹੜੀ ਉਹਨਾਂ ਨੂੰ ਠੀਕ ਲੱਗਦੀ ਹੈ ਕਿ ਜੀ ਪਰਿਵਾਰਵਾਦ ਜੇ ਉਹ, ਤੇ ਉਹ ਸਾਰਾ ਕੁਛ ਉਵੇਂ ਚੱਲਦਾ। ਤੇ ਖੈਰ, ਜਿਹੜੀ ਗੱਲ ਮੈਂ ਕਹਿਣ ਲੱਗਿਆ ਸੀ ਉਹ ਇਹ ਸੀ ਕਿ ਕੱਲ੍ਹ ਫਿਰ ਇਕਬਾਲ ਸਿੰਘ ਝੁੰਦਾ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਹਦੇ 'ਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਤੇ ਗੱਲਾਂ ਠੀਕ ਨੇ ਜਿਹੜੀਆਂ ਸਾਰੇ ਕਰਦੇ ਨੇ ਕਿ ਸਿੱਖ ਕੌਮ ਇੱਕ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਹੀ ਹੈ ਜੀ, ਸਾਡੀਆਂ ਪਰੰਪਰਾਵਾਂ ਨੂੰ ਢਾਹ ਲੱਗ ਰਹੀ। ਗੱਲ ਉਹੀ ਹੋ ਰਹੀ ਹੈ ਕਿ ਪਰੰਪਰਾਵਾਂ ਨੂੰ ਢਾਹ ਲੱਗ ਰਹੀ ਹੈ। ਅਸਲ ਦੇ ਵਿੱਚ ਇਹ ਢਾਹ ਕਿਹਨੇ ਲਾਈ ਹੈ? ਇਹ ਸ਼੍ਰੋਮਣੀ ਕਮੇਟੀ ਦੇ, ਕਿਉਂਕਿ ਉਹਦੀਆਂ ਚੋਣਾਂ ਨਹੀਂ ਹੋਈਆਂ, ਬੰਦੇ ਨਵੇਂ ਨੇ, 14 ਸਾਲ ਹੋ ਗਏ ਚੋਣ ਹੋਈ ਨਹੀਂ ਹੈ। ਇਹਦਾ ਹੱਲ ਇੱਕੋ ਹੀ ਹੈ ਕਿ ਚੋਣ ਹੋਵੇ, ਨਹੀਂ ਤਾਂ ਫਿਰ ਇਹ ਸ਼੍ਰੋਮਣੀ ਕਮੇਟੀ ਜੋ ਕੁਛ ਕਰ ਰਹੀ ਹੈ ਉਹਦੀ ਤਾਂ ਨਿੰਦਾ ਕਰਨੀ ਬਣਦਾ, ਕਿਉਂਕਿ ਸਰਕਾਰ ਨੂੰ ਦਖਲ ਦੇਣ ਦਾ ਮੌਕਾ ਦੇ ਰਹੀ ਹੈ। ਤੇ ਇਹ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ, ਇਹੀ ਇੱਕ ਹੈ ਉਹਨਾਂ ਕੋਲ ਤਰੀਕਾ ਕਹਿਣ ਦਾ। ਤੇ ਬਾਕੀ ਜਿਹੜੀ ਗੱਲ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਹੀਏ, ਉਹਨਾਂ ਨੇ ਇੱਕ ਗੱਲ ਤਾਂ ਕਹਿਤੀ ਇੱਕ ਮੀਟਿੰਗ ਤੋਂ ਬਾਅਦ ਪ੍ਰੈਸ ਨੂੰ ਕਿ ਜੀ ਮੈਂ ਤਾਂ ਕਿਹਾ ਸੀ ਇਹਨਾਂ ਨੂੰ ਕਿ ਕਾਨੂੰਨੀ ਕਾਰਵਾਈ ਕਰੋ, ਤੇ ਇਹਨਾਂ ਨੇ ਯੂ ਟਰਨ ਲੈ ਲਿਆ, ਨਹੀਂ ਕੀਤੀ ਕਿਉਂਕਿ ਕੋਹਲੀ ਵਿੱਚ ਸੀ। ਪਰ ਇਸ ਤੋਂ ਪਹਿਲਾਂ ਜਿਹੜੀ ਗੱਲ ਜਿਹੜੇ ਅੱਜ ਦੇ ਜਥੇਦਾਰ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਦੀ ਵੀਡੀਓ ਸੁਣਾਈ ਸੀ, ਉਹਦੇ ਚ ਵੀ ਉਹ ਇਹ ਕਹਿੰਦੇ ਗਏ ਕਿ ਕਿਤੇ ਨਹੀਂ ਗਏ ਜਿਹੜੇ ਸਰੂਪ ਹੈ, ਉਹ ਵੀ ਸ਼੍ਰੋਮਣੀ ਕਮੇਟੀ ਨੂੰ ਕਿਉਂਕਿ ਉਹਦੇ ਨਾਲ ਸੀ, ਬਰੀ ਕਰਦੇ ਨਜ਼ਰ ਆ ਰਹੇ ਨੇ। ਹੁਣ ਹਾਲਾਤ ਬਿਲਕੁਲ ਵੱਖਰੇ ਨੇ।